ਰੱਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕਟਾ ਵੱਛਾ ਬੰਲਿਆਂ ਨੇ ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਤੁਸੀਂ ਦੱਸੋ ਅੱਕਦੇ ਗਲਾਬ ਦੇ ਉਹ ਸਾਨੂੰ ਗੱਲ ਤੇ ਕਰ ਲੈਣ ਦੋ ਉਹ ਗੱਲ ਗੱਲ ਤੋਂ ਹੀ ਗਲਤ ਗੱਲ ਤੁਸੀਂ ਹੁਣ ਮੈਂ ਇਹਨੂੰ ਪੁੱਛ ਸਕਦਾ ਕੋਈ ਪਹਿਲਾਂ ਗਲਾਬ ਦੀ ਸ਼ੁਰੂ ਕਰੀਂ ਤਾੜੀ ਵਾਰ ਸਾਹਿਬ ਇੱਧਰ ਮੈਂ ਤੁਹਾਨੂੰ ਜੇ ਜਿਹੜੇ ਸਰੋ ਸ਼ਾਇਦ ਇੱਕ ਮਿੰਟ ਨੇ ਗੱਲ ਇੱਕ ਮਿੰਟ ਇੱਕ ਮਿੰਟ ਉਹ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ ਉਹ ਤੁਹਾਡੀ ਵਾਰੀ ਵੀ ਆ ਗਈ ਹੈ ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ ਰਾਜੀ ਸਿੰਘ ਉਹਦਾ ਨਾਮ ਹੈ ਪਗੋੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੋਰੈਂਸ ਬਿਸ਼नोई ਦੀ ਇੰਟਰਵਿਊ ਕਰਾਨ ਵਾਲਾ ਸੀ ਡਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੇ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ ਤੁਹਾਨੂੰ ਆ ਹੀ ਰਹਿਗੇ ਜਿੰਨਾਂ ਦੇ ਕੋਈ ਨਾਮੋਂ ਨਿਸ਼ਾਨ ਨਹੀਂ ਉਹਨਾਂ ਦਾ ਸਭ ਦੇ ਡਰਾਪ ਕਰ ਲਈਓਗੇ ਕਹਾਂਗੇ ਸਭ ਦੇ ਡਰਾਪ ਕਰ ਲਈਓਗੇ ਔਰ ਇੱਕ ਮਿੰਟ ਸਾਡੀ ਸਰ ਦੇ ਡਰਾਪ ਕਰ ਲਈਓਗੇ ਮੈਨੂੰ ਇਹ ਕੀ ਬਾਜਵਾ ਜੀ ਮੈਨੂੰ ਇਹ ਡਾਲਿਆ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨੱਕ ਤੇ ਡਰਾਪ ਕਰ ਦੇ ਮੈਨੂੰ ਇਹ ਡਾਰੇ ਜਿਸ ਤਰ੍ਹਾਂ ਲੱਗੇ ਨੇ ਕਿ ਉਹਨਾਂ ਨੂੰ ਰਸਿਤੇ ਜਾਵੇ ਬਚਾਰਿਆਂ ਨੂੰ ਛੋਟੇ ਦਿਨ ਹੋਰ ਤੇ ਕਾਰਵਾਈ ਕਰੇ ਬਾਜਵਾ ਸਾਹਿਬ ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਕਰ ਸਕਦ ਕੇ ਪੰਜਾਬ ਦਾ ਸਰ ਇੱਕ ਕੈਰੇਕਟਰ ਹੈ ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਆ ਅਸੀਂ ਕਦੀ ਕਰ ਸਕਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਸੱਦੇ ਅਸੀਂ ਕਿ ਕਹਿੰਦਾ ਸਰਕਾਰ ਨੇ ਅਸੀਂ ਕਿ ਇੱਕ ਵਾਰ ਦੀ ਸੱਦੇ ਅਸੀਂ ਦੇ ਕੇਂਦਰ ਸਰਕਾਰ ਨੇ ਹਾਂਜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ ਪੰਜਾਬ ਸਰਕਾਰ ਨੇ ਕਿ ਪੰਜਾਬ ਨੇ ਤੁਸੀਂ ਕਿਉਂ ਕਿਉਂ ਚੱਲ ਗਏ ਮੇਰੀ ਗੱਲ ਸੁਣ ਨਾ ਸਿ ਨਾ ਸਿਮਿਆ ਬੰਦੇ ਹੋ ਫਿਰ ਤੇ ਅੱਛਾ ਸਾਡੇ ਕਿਹੜਾ ਬੰਦਾ ਚੱਲ ਚੁੱਕੀ ਹੈ ਮੇਰੀ ਹੁਣ ਆ ਦਸਵਾ ਬੈਸ ਸੀ ਚਲੋ ਕਹਿੰਦੇ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇਣਾ ਨਾ ਮੈਨੂੰ ਟਾਈਮ ਦੇ ਦਿਓ ਇਹ ਜੀ ਮੈਂ ਖਲ ਤਾਂ ਲੈਂਦਾ ਬੋਲੋ ਸਿਲਕਾ ਸਾਥ ਦੇ ਵਿਰੋਧੀ ਧਿਰ ਦਾ ਨੇਤਾ ਸਾਰੇ ਆਪਸ ਨੂੰ ਗਵਰਾ ਕਰਦੇ ਗੱਲ ਕੀ ਗਵਰਾ ਕਰ ਰਹੇ ਸੀ ਗਵਗਾ ਕਹ ਰਿਹਾ ਮੈਂ ਤੁਹਾਡੇ ਕੋਲ ਬੈਠਾ ਸਿਰਾ ਕੋਈ ਤਰੀਕਾ ਹੀ ਨਾ ਹੋਇਆ ਇਹਦੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਜੇ ਗੱਲ ਕਰਾ ਤੂੰ ਝੂੜਦਾ ਬੋਲ ਤੁਸੀਂ ਕੌਂਟ੍ਰੇਡਿਕਟ ਕਰ ਜੇ ਡਿਟੇਨਸ਼ਨ ਕਿਨੇ ਕੀਤਾ ਦਾਦਾ ਡਿਟੇਨਸ਼ਨ ਕਿਨੇ ਕੀਤੀ ਮੰਤਰੀ ਜੀ ਕੀ ਮੰਤਰੀ ਜੀ ਗੱਲ ਕਰਾ ਤੂੰ ਝੂੜਦਾ ਬੋਲ ਜਿਹੜੀ ਡਿਟੇਨਸ਼ਨ ਕਿਹਨੂੰ ਅਡਰੈਸ ਕੀਤਾ ਜਾਵੇ ਉਹ ਕਿਨੇ ਕੀਤਾ ਡਿਟੇਨਸ਼ਨ ਕਿਹਨੂੰ ਅਡਰੈਸ ਕੀਤਾ ਜਾਵੇ ਕੋਈ ਹੈ ਤਰੀਕਾ ਜੀ ਡਿਟੇਨਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਪੜੇ ਨੇ ਪੈਰਾਮੈਟਰੀ ਫੋਰਸਸ ਵੜ ਕੇ ਲੱਗ ਗਈਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਨੇ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕੇ ਕੇ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਇਥੋਂ ਟਾਲੀਆਂ ਖੋਈਆਂ ਤਾਂ ਕਨੇ ਲਈਆਂ ਨੇ ਜੇ ਇਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਮ ਨਹੀਂ ਲਿਆ ਆਪਾਂ ਕਿਸਾਨਾਂ ਦੀ ਗੱਲ ਕਰਦੇ ਪਿੱਛੇ ਝੋਨੇ ਦੇ ਸੀਜ਼ਨ ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ ਦੁਆਬੇ ਵਿੱਚ ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ ਤੇ ਮੈਂ ਜੀ ਮਿਸਟਰ ਸਾਹਿਬ ਦੀ ਆਪਣੀ ਮੰਡੀ ਚ ਵੀ 20 25 25 ਦਿਨ ਝੋਨਾ ਨਹੀਂ ਚੁੱਕਿਆ ਚਲੋ ਬਾਅਦ ਚ ਚੁੱਕਿਆ ਵੀ ਗਿਆ ਟੋਟਲ ਚੋੜਾ ਜਿਹੜਾ ਅਸੀਂ ਐਕਸਪੈਕਟਡ ਜਿਹਦੀ ਸੀਸੀ ਲਿਮਿਟ ਸੀ ਉਹ 150000 ਮੈਟ੍ਰਿਕ ਟਨ ਸੀ ਬਟ ਖਰੀਦ ਆਈ 175000 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ ਤਾਂ ਤੁਹਾਡੇ ਡਿਪਟੀ ਕਮਿਸ਼ਨਰਸ ਫੂਡ ਐਂਡ ਸਪਲਾਈ ਮਹਿਕਬਾ ਇਨਵੋਲਡ ਐ ਸਰੋਦੇ ਇਹ 3500 ਤੋਂ ਲੈ ਕੇ 4000 ਕਰੋੜ ਰੁਪਿਆ ਕਿਸਾਨਾਂ ਦੀ ਜੇਬ ਤੋਂ ਨਿਕਲੇ ਆ ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਤੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ ਇਹ ਬੜਾ ਇੱਕ سنگੀਨ ਮਸਲਾ ਸਰ ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ ਹੁਣ ਅਗਲੀ ਗੱਲ ਸਰ ਇਹਦੇ 'ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸੀ ਇਹ ਗਾਰੰਟੀ ਸੀ ਤੁਹਾਡੀ ਸਰਕਾਰ ਦੀ ਤੁਹਾਡੀ ਜਮਾਤ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ 2 ਕਰੋੜ ਚੋਂ 1 ਕਰੋੜ 50% ਪਾਪੂਲੇਸ਼ਨ ਤਿੰਨ ਸਾਲ ਗੁਜ਼ਰ ਗਏ ਨੇ ਅਸ਼ਮਨੀ ਜੀ ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ ਪੈਨਸ਼ਨ 25 ਚਲੋ ਤੁਹਾਡੇ ਵੱਲ ਹੋ ਜਾਣਾ ਮੈਂ ਉਧਰ ਨਹੀਂ ਜਾ ਮੇਰੀ 1100 ਰੁਪਏ ਦਾ ਵਾਦਾ ਕੀਤਾ ਸੀ ਤਿੰਨ ਸਾਲ ਹੋ ਗਏ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਬਜਟ ਆਣਾ ਕਿ ਉਹਦੇ ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ ਤੁਹਾਡਾ ਇਹ ਵਾਦਾ ਸੀ ਵੋਟਾਂ ਲਈਆਂ ਸਰਕਾਰ ਤੇ ਬੈਠੇ ਹੋ 50% ਲੋਕਾਂ ਦੀ ਬੋਰੇ ਭਰ ਲੈ ਤੁਸੀਂ ਝੂਠ ਬੋਲ ਬੋਲ ਕੇ ਸਾਈਨ ਕਰਾ ਕਰਾ ਕੇ ਉਹਨਾਂ ਦਾ ਟੈਲੀਫੋਨ ਐਡਰੈਸ ਲੈ ਲੈ ਕੇ ਔਰਤਾਂ ਕਿਸੇ ਨੂੰ ਫੋਨ ਨੰਬਰ ਜ ਐਡਰੈਸ ਨਹੀਂ ਦੇ ਦਿਆ ਤਾਂ ਵੀ ਕਰਵਾਇਆ ਗਿਆ ਕਿ ਉਹਨੇ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਿਹਾ ਜੀ ਪਾਰਲੀਮੈਂਟ ਤੱਕ 1000 ਰੁਪਇਆ ਸੀ ਜਦੋਂ ਪਾਰਲੀਮੈਂਟ ਚ ਪੈਸੇ ਨਹੀਂ ਮਿਲੇ ਵੋਟਾਂ ਲੈਣ ਦੀ ਲੋੜ ਪਈ ਕਹਤਾ ਚਲੋ ਸਾਡੇ ਕੋਈ ਯਾਰ ਗਲਤੀ ਹੋ ਗਈ ਹੁਣ ਅਸੀਂ 1100 ਰੁਪਇਆ ਦਿਆ ਕਰਾਂਗੇ ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ ਫੇਰ ਚਵਾਨੀ ਨਹੀਂ ਅਸੀਂ ਇਹ ਪੁੱਛਣਾ ਚਾਹਨਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ ਐਂਡ ਮੈਂ ਇਹ ਵੀ ਗੱਲ ਸਪੀਕਰ ਸਭ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਇਟ ਕਮਸ ਟੂ 36000 ਕਰੋੜ ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈ ਮਹੀਨੇ ਦਾ 12000 ਸਾਲ ਦਾ ਤਿੰਨ ਸਾਲਾਂ ਦਾ ਮਤਲਬ ਹੈ 36000 ਕਰੋੜ ਨੰਬਰ 2 ਅਗਲੀ ਆ ਗਈ ਹੁਣ ਗੱਲ ਸਰ ਕੇਜਰੀਵਾਲ ਸਾਹਿਬ ਦਾ ਵਾਦਸ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੇਸੇ ਤੇ ਤੁਹਾਡੇ ਆਪਣੇ ਏਰੀਏ ਦੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਵੀ ਬੜਾ ਦੁਖਦਾ ਉਹਨਾਂ ਨੇ ਕੋਈ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਆ ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ 'ਚ ਜਿਹੜੀ ਅਸੀਂ ਸਿੱਤ ਬਿਠਾਈ ਹੈ ਜਿਹਦਾ ਉਹ ਮੈਂਬਰ ਸੀ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਹੀ ਦਵਾਵਾਂਗੇ ਤਿੰਨ ਸਾਲ ਬੀਤਣ ਤੋਂ ਬਾਅਦ ਅੱਧੇ ਤੋਂ ਵੱਧ ਕੇਸਸ ਪੰਜਾਬ ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤੀ ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 2 2.5 ਸਾਲ ਲਿਲਕੜੀਆਂ ਕੱਢੇ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦਿੱਤੇ ਅਸੀਂ ਬਹੁਤ ਤੁਹਾਡੇ ਮਸ਼ਕੂਰ ਉਹਦੀ ਕੁਛ ਅਨਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾਹ ਬਰਗਟ ਸਿੰਘ ਜੀ ਕੰਮ ਮੈਨੂੰ ਗਿਆ ਸੀ ਮੈਂ ਉਹ ਮੰਤਰੀ ਤੈਨੂੰ ਲਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਹੁਣ ਡਰਗ ਫ੍ਰੀ ਸਟੇਟ ਦੀ ਗੱਲ ਕਰ ਲਈਏ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾ ਮਹੀਨੇ ਸੁਖਬਾਲ ਸਿੰਘ ਜੀ ਡਰਗ ਨਹੀਂ ਲੱਭੇਗਾ ਇੱਥੇ ਚਾਰਾ ਮਹੀਨੇ ਤੇ ਤੁਸੀਂ ਵੇਖੋ 3 ਸਾਲ ਬੀਤ ਗਏ 3 ਸਾਲ ਇੱਕ ਮਿੰਟ ਜੀ 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰਗਸ ਦਾ ਵਾਦਾ ਕਿਸੇ ਨਾਲ ਕੀਤਾ ਇੱਕ ਦੋ ਮਿੰਟ ਸਾਨੂੰ ਆ ਗਿਆ ਚੱਟ ਅੱਛਾ ਬੈਂਤੀ ਉਹ ਬੇਰੀਸ ਆ ਬੈਠੇ ਜਾਏਗੇ। ਆ ਮੇਰੀ ਬੈਥ ਆਸਲ ਨੂੰ ਕੋ ਗਲਤੇ ਕਰ ਲੈ। ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੇਤ ਬੈਤ ਬੈਤ ਕਾਲੇ ਨਹੀਂ ਪਈ ਕਾਲੇ ਨਹੀਂ ਪਈ। ਹੋਰ ਸਰ ਮੇਰੀ ਬੇਨਤੀ ਹੈ। ਮੇਰੀ ਬੇਨਤੀ ਹੈ ਸਰ 1 ਮਿੰਟ ਹੁਣ ਕੰਮ ਸ਼ੁਰੂ ਕੀਤਾ ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ। ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ ਮੇਰੀ ਗੱਲ ਤੇ ਸੁਣ ਲੋ ਯਾਰ। ਸਾਡੀ ਗੱਲ ਤੇ ਸੁਣ ਲੋ ਸਾਡੀ ਉਹ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ। ਹੋਰ ਤੁਹਾਡੀ ਵਾਰੀ ਵੀ ਆ ਗਈ ਹੈ। ਅੱਛਾ ਹੁਣ ਮੇਰੀ ਗੱਲ ਸੁਣ ਲੋ 1 ਮਿੰਟ ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰਗ ਕੋਈ ਵੇਚਣ ਵਾਲੇ ਨੇ ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਦੋ ਮਿੰਟ ਸੇਠ ਸਾਹਿਬ ਬੈਜੋ ਸ਼ਹਿਰ ਜਿਹੜੇ ਜਿਹੜੇ ਡਰਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕਟਾ ਵੱਛਾ ਬੱਲਿਆ ਨੇ ਉਸ ਹਵੇਲੀ ਦੇ ਇੱਕ ਕਮਰੇ ਨੂੰ ਢਾਈ ਜਾਂਦੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਬੱਚੇ ਦੀ ਹਵੇਲੀ ਨੂੰ ਢਾਈ ਜਾਂਦੇ ਮੈਂ ਪੁੱਛਣਾ ਚਾਹਨਾ ਸਰ ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ ਰਾਜੀ ਸਿੰਘ ਉਹਦਾ ਨਾਮ ਹੈ ਘੋੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਉਹ ਮੈਨੂੰ ਦੱਸੋ ਉਹ ਮੈਨੂੰ ਦੱਸੋ ਕੇਰ ਦੇ ਕਮੇਟੀ ਗੱਲ ਮੈਂ ਕਰ ਰਿਹਾ ਤੁਸੀਂ ਉਹਨੇ ਤਾਂ ਕਰਾ ਇੱਕ ਮਿੰਟ ਹਾ ਬੰਦਰੀ ਜੀ ਢਾਰੀਵਾਲ ਸਾਹਿਬ ਢਾਰੀਵਾਲ ਸਾਹਿਬ ਤੁਸੀਂ ਦਿੱਥੋ ਅਕਦੇ ਗਲਾਬ ਤੇ ਉਹ ਸਾਨੂੰ ਗੱਲ ਤੇ ਕਰ ਲੈ ਤੋ ਉਹ ਗੱਲ ਗੱਲ ਤੋਂ ਹੀ ਗਲਤ ਤੁਸੀਂ ਹੁਣ ਮੈਨੂੰ ਪੁੱਛ ਕੋਈ ਮੈਨਾਂ ਨੂੰ ਪੁੱਛ ਕੇ ਢਾਰੀਵਾਲ ਸਾਹਿਬ ਇੱਧਰ ਮੈਂ ਤੁਹਾਨੂੰ ਪੁੱਛ ਸਕਦਾ ਸ਼ਾਇਦ ਇੱਕ ਮਿੰਟ ਇਹ ਗੱਲ ਇੱਕ ਮਿੰਟ ਇੱਕ ਮਿੰਟ ਦੇਖੋ ਪੁੱਛ ਲੈ ਆ ਤਾਂ ਫਿਰ ਕਿਸੇ ਨੇ ਕੋਈ ਇੱਕੋ ਮਿੰਟ ਹਾ ਢਾਰੀਵਾਲ ਸਾਹਿਬ ਦੱਸੋ ਬੈਠੋ ਬੈਠੋ ਵਾੜ ਵਾੜੀ ਲੈਟ ਮੀ ਆਮ ਔਨ ਮਾਈ ਫੀਡ ਨੀਬਡੀ ਟੂ ਇਨਟਰਪਟ ਮੀ ਸਰ ਆਮ ਦੀ ਨੀਡ ਆਫ ਦੀ ਆਪੋਜੀਸ਼ਨ ਪਲੀਜ਼ ਪਲੀਜ਼ ਨੰਬਰ 1 ਸੈ ਮੈਨੂੰ ਦੱਸੋ ਰਾਜੀ ਸਿੰਘ ਦਾ ਉਹਦਾ ਘਰ ਨਹੀਂ ਲੰਬਾ ਪੰਜਾਬ ਪੁਲਿਸ ਨੇ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਨ ਵਾਲਾ ਸੀ ਡਾ ਡੀਐਸਪੀ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੇ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੰਬੇ ਢਾਣ ਵਾਸਤੇ ਤੁਹਾਨੂੰ ਆ ਹੀ ਹੋਏਗੇ ਜਿਨ੍ਹਾਂ ਦੇ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ ਇਟ ਇਟ ਇਜ਼ ਆਲ ਤਾਲੀਵਾਲ ਸਾਹਿਬ ਇਟ ਇਜ਼ ਆਲ ਕਾਸਮੈਟਿਕ ਐਕਸਰਸਾਈਜ਼ ਤਨਦੀਪ ਤਾਲੀਵਾਲ ਜੀ ਇਹ ਨੀਰਾ ਕਾਸਮੈਟਿਕ ਐਕਸ ਜਾ ਸਾਡਾ ਖਾਤਾ ਦੋ ਸਾਲ ਬਾਕੀ ਆ ਕਿਉਂ ਕਰਦਾਉਂਦੇ ਆ ਸਭ ਦੇ ਖਾਤਾ ਕਾਲ ਲੈਣ ਦੀ ਗੱਲ ਦੀ ਸਭ ਦੇ ਖਾਤਾ ਕਾਲ ਲਈਉਗੀ ਕਦਾਂ ਕੇ ਸਭ ਦੇ ਖਾਤਾ ਕਾਲ ਲਈਉਗੀ ਓ ਇੱਕ ਮਿੰਟ ਸਾਡੀ ਸਭ ਦਾ ਖਾਤਾ ਕਾਲ ਲਈ ਤੇ ਵਾਤੇ ਕੀ ਬੋਡਰ ਕਿੱਥੇ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਡਾਰੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨੱਕ ਤੇ ਡ੍ਰੌਪ ਕਰਦੇ ਮੈਨੂੰ ਇਹ ਡਾਰੇ ਜਿਸ ਤਰ੍ਹਾਂ ਲੱਗੇ ਨਾ ਚੇਰ ਨੂੰ ਚੇਰ ਨੂੰ ਕਿੱਥੇ ਜਾਵੇ ਵਿਚਾਰੇ ਨੂੰ ਛੋਟੇ ਦੇਣ ਹੋਰ ਤੇ ਕਾਰਵਾਈ ਕਰੇ ਬਾਜਵਾ ਸਾਹਿਬ ਚੇਰ ਚਲੋ ਮੈਂ ਤੁਹਾਡੇ ਵੱਲ ਹੋ ਜਾਣਾ ਜੀ ਜੀ ਇੱਧਰ ਆਓ ਹੁਣ EMPLOYEES ਦੀ ਗੱਲ ਕਰੀ ਜੀ ਇਹ ਨਹੀਂ ਚੂਤੀ ਸਰਕਾਰ ਵੀ ਹੋ ਸਕਦੀ ਸਰ ਵੋਟਾ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾ ਲੈਣ ਵਾਸਤੇ ਹਿਮਾਚਲ ਚ ਆਨ ਦੀ ਈਵ ਆਫ ਇਲੈਕਸ਼ਨਸ ਤੁਸੀਂ ਆਪਣੇ EMPLOYEES ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ ਨੋਟੀਫਿਕੇਸ਼ਨ ਹੋਈ ਨੂੰ 1.5 ਸਾਲ ਹੋ ਗਿਆ ਅਸੀਂ ਹਰਿਆਣੇ ਵਿੱਚ ਅਸੀਂ ਹਿਮਾਚਲ ਚ ਇੰਪਲੀਮੈਂਟ ਕਰਤੀ ਅਸੀਂ ਰਾਜਸਥਾਨ ਚ ਇੰਪਲੀਮੈਂਟ ਕਰਤੀ ਅਸੀਂ ਛੱਤੀਸਗੜ੍ਹ ਚ ਕਰਤੀ ਉਹ ਦੇਣ ਲੈਣ ਨੂੰ ਕੁਝ ਵੀ ਨਹੀਂ ਵੋਟਾ ਲੈਣ ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਨਥਿੰਗ ਇਸਕਾ ਮੁੱਟ ਆਫ ਵੇਤਨ ਦੇ ਪਾਰਾ ਪਰਸ਼ਟ ਦੇਣ ਵਾਲੇ ਪਤਾ ਨਹੀਂ ਕਿਦਾਂ ਦੇਣੇ ਨੇ ਉਹਦੀ ਇੰਤਜ਼ਾਰ ਕਰ ਲੈਨੇ ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ ਸਰਕਾਰ ਚਲਾਓਗੇ ਕਿਸ ਤਰ੍ਹਾਂ ਉਹ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਆਫਰ ਰਿਹਾ ਪੈਸਿਆਂ ਦਾ ਕਿੱਥੋਂ ਖੱਡ ਕੇ ਲਿਆਣੇ ਨੇ ਰੈਵਨਿਊ ਕਲੈਕਸ਼ਨ ਤਾਂ ਮੇਰਾ ਮੇਨ ਫੋਟੇ ਹੈ ਇਹ ਮੇਰਾ ਕੰਮ ਹੈ ਉਹਨਾਂ ਪੁੱਛਿਆ ਦੱਸੋ ਕਹਿਣ ਲੱਗੇ ਜੀ ਪੰਜਾਬ ਦਾ 3 ਸਾਲ ਪਹਿਲੇ ਬਜਟ ਸੀ 1.7 ਲੱਖ ਕਰੋੜ ਉਹਨੇ ਕਹਿਆ ਇਹਦੇ ਵਿੱਚ ਚੋਰੀ ਬੜੀ ਹੁੰਦੀ ਮੈਂ 40% ਚੋਰੀ ਛੱਡ ਲਵਾਂ 20% ਇਹਦੀ ਲੀਕਜ ਘਟਾ ਦਾਂਗਾ ਮੈਂ ਇਸ ਬਜਟ ਦੇ ਵਿੱਚੋਂ ਘੱਟੋ ਘੱਟ 34000 ਕਰੋੜ ਰੁਪਇਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ 20